ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਆਪਾਂ ਵੀ ਚੜ੍ਹਦੀ ਕਲਾ ਵਿੱਚ ਹੈ ਜੀ। ਜਿਹੜੇ ਭੈਣ ਭਰਾ ਵੀਡੀਓ ਨੂੰ ਫਸਟ ਟਾਈਮ ਦੇਖ ਰਹੇ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਅੱਜ ਵਾਲੀ ਵੀਡੀਓ ਆਪਣੀ ਬਹੁਤ ਹੀ ਵਧੀਆ ਕਾਟਨ ਦੇ ਸੂਟਾਂ ਦੀ ਹੋਣ ਵਾਲੀ ਹੈ ਜੀ। ਤੇ ਬਹੁਤ ਹੀ ਜਿਹੜੇ 9-900 ਦੇ ਸੂਟ ਹੈ ਜੀ, 8-800 ਦੇ ਸੂਟ ਹੈਗੇ, ਆਪਾਂ ਤੁਹਾਨੂੰ ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆਏ ਫਾਇਦੇ ਵਾਸਤੇ ਭੈਣਾਂ ਦੇ। ਤੇ ਤੁਸੀਂ ਪਲੀਜ਼ ਜ਼ਰੂਰ ਸਾਰੇ ਰਿਸਪੌਂਸ ਦਿਓ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਵੀਡੀਓ ਨੂੰ ਪੂਰੀ ਦੇਖਿਆ ਕਰੋ। ਭੈਣਾਂ ਨੂੰ ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਸਕਿਪ ਕਰਕੇ ਵੀਡੀਓ ਨਾ ਦੇਖਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ। ਰੇਟ ਨਾਲ ਦੀ ਨਾਲ ਆਪਾਂ ਦੱਸਦੇ ਹਾਂ ਜੀ। ਤੇ ਆਓ ਜੀ, ਆਪਾਂ ਪਹਿਲਾ ਸੂਟ ਦਿਖਾਉਣਾ ਤੁਹਾਨੂੰ, ਬਹੁਤ ਹੀ ਸੋਹਣਾ ਫਲਾਵਰ ਵਾਲਾ ਪ੍ਰਿੰਟ ਹੈ, ਬਹੁਤ ਹੀ ਸੋਹਣਾ। ਪਹਿਲਾਂ ਇਹ ਦੇਖ ਲਓ ਜੀ, ਏਕੇ ਟੈਕਸ ਦੀ ਇਹ ਓਡੀ ਦੀ ਹੈਗੀ ਹੈ ਜੀ ਕੈਮਰਿਕ, ਬਹੁਤ ਹੀ ਸੋਹਣੀ ਓਡੀ ਕਲੈਕਸ਼ਨ ਹੈ ਇਹ। ਇੱਧਰ ਵੀ ਮੋਹਰ ਲੱਗੀ ਹੋਈ ਹੈ ਜੀ ਸਾਰੇ ਕੰਨੀ ਤੇ। ਤੇ ਜਿਹੜਾ ਇਹ ਓਡੀ ਦਾ ਰੇਟ ਹੈ ਜੀ, ਇਹ ਆਪਾਂ ਜੋ ਆਪਾਂ ਨੂੰ ਰੇਟ ਆਇਆ ਉਸੇ ਰੇਟ 'ਚ ਹੀ ਆਪਾਂ ਤੁਹਾਨੂੰ ਸੂਟ ਦੇ ਦੇਣਾ ਜੀ। ਰੇਟ ਥੋੜੇ ਇਹਦੇ ਹੁਣ ਵਧੇ ਹੋਏ ਆ ਜੀ ਪਿੱਛੇ ਤੋਂ। ਤੇ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਮਸਟਰਡ ਕਲਰ ਹੈ, ਨਾਲ ਕਰੀਮ ਦਾ ਕੰਬੀਨੇਸ਼ਨ ਹੈ, ਬਹੁਤ ਹੀ ਸੋਹਣਾ। ਤੇ ਆਲ ਓਵਰ ਸੂਟ ਰਹੇਗਾ ਇਹ ਦੋ ਪੀਸਾਂ ਦੇ ਵਿੱਚ, ਇੱਕ 3 ਮੀਟਰ ਦਾ ਪੀਸ ਹੈ ਜੀ, ਇੱਕ 2 ਮੀਟਰ ਦਾ ਪੀਸ ਹੈ। ਤੇ ਬਹੁਤ ਹੀ ਸੋਹਣੇ ਸੂਟ ਬਣਦੇ ਆ ਜੀ ਇਹ, ਲੈਸ ਲਾ ਕੇ ਤੁਸੀਂ ਡਿਜ਼ਾਈਨ ਕਰ ਸਕਦੇ ਹੋ ਸੂਟਾਂ ਨੂੰ। ਤੇ ਰੇਟ ਦੇਣਾ ਜੀ ਆਪਾਂ ਸਿਰਫ 120 ਰੁਪਏ ਮੀਟਰ। ਇਹ ਓਡੀ ਵਾਲਾ ਜਿਹੜਾ ਹੋਊਗਾ ਸੂਟ, ਇਹਦਾ ਆਪਾਂ ਦੋ ਰੇਟਾਂ ਦੇ ਵਿੱਚ ਆਪਣੇ ਕੋਲੇ ਸੂਟ ਹੈ ਜੀ। ਓਡੀ ਵਾਲਾ ਜਿਹੜਾ ਇਹਦਾ 120 ਰੁਪਏ ਮੀਟਰ ਰੇਟ ਰਹੇਗਾ ਤੇ 600 ਦਾ ਸੂਟ ਬਣਨਾ ਜੀ। ਆਪਾਂ ਸ਼ਿਪਿੰਗ ਵੀ ਫ੍ਰੀ ਦੇ ਦੇਣੀ ਹੈ ਤੁਹਾਨੂੰ, ਨਾਲ ਹੀ ਫ੍ਰੀ ਸ਼ਿਪਿੰਗ ਦੇਵਾਂਗੇ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਲਿਓ। ਇਹ ਵੀ ਵਧੀਆ ਵਾਲੀ ਕਲੈਕਸ਼ਨ ਆ ਗਈ ਜੀ ਸਿਦਕ ਕਲੈਕਸ਼ਨ ਦਾ। ਇਹ ਵੀ ਬਹੁਤ ਹੀ ਸੋਹਣਾ ਸੌਫਟ ਕੱਪੜਾ, ਬਹੁਤ ਹੀ ਬਰੀਕ ਪ੍ਰਿੰਟ ਹੈ, ਬਹੁਤ ਹੀ ਸੋਹਣਾ। ਭੈਣਾਂ ਦੀ ਵਿੱਚ ਡਿਮਾਂਡ ਹੁੰਦੀ ਹੈ ਬਰੀਕ ਪ੍ਰਿੰਟ ਦੀ। ਇਹ ਸਾਡੀਆਂ ਮਾਤਾਵਾਂ ਵੀ ਪਾ ਸਕਦੀਆਂ। ਲਾਈਟ ਕਲਰ ਹੈ, ਪੀਚ ਕਲਰ ਲਾਈਟ ਹੈ, ਬਹੁਤ ਹੀ ਸੋਹਣਾ। ਤੇ ਇਹ ਵੀ 600 ਦਾ ਸੂਟ ਆਵੇਗਾ ਜੀ। ਦੋ ਪੀਸ ਰਹਿਣਗੇ 2.5-2.5 ਮੀਟਰ ਦੇ, 600 ਦਾ ਸੂਟ ਆਵੇਗਾ, ਫ੍ਰੀ ਸ਼ਿਪਿੰਗ ਦੇਵਾਂਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਲਿਓ ਜੀ। ਬਹੁਤ ਹੀ ਜ਼ਿਆਦਾ ਸੋਹਣੇ ਇਹ ਜਿਹੜੇ ਹਜ਼ਾਰ ਹਜ਼ਾਰ ਰੁਪਏ ਦੇ ਸੂਟ ਆ, ਉਹ ਹੈ ਜੀ ਆਪਣੇ ਕੋਲੇ। ਇਹ ਵੀ ਓਡੀ ਦਾ ਆ ਗਿਆ ਜੀ। ਆਪਾਂ ਤੁਹਾਨੂੰ ਨਾਲ ਦੀ ਨਾਲ ਮੋਹਰ ਦਿਖਾਈ ਚੱਲਾਂਗੇ। ਇਹ ਵੀ ਦੋ ਪੀਸ ਰਹਿਣੇ ਆ ਜੀ ਤੇ ਕਲਰ ਬਹੁਤ ਹੀ ਸੋਹਣਾ ਹੈਗਾ ਇਹ। ਇਹ ਵੀ ਲਾਈਟ ਦੇ ਵਿੱਚ ਹੀ ਆ ਗਿਆ। ਜਿਹੜੀਆਂ ਥੋੜੀ ਸਿਆਣੀ ਉਮਰ ਦੀਆਂ ਭੈਣਾਂ, ਉਹਨਾਂ ਵਾਸਤੇ ਕਲਰ ਬਹੁਤ ਹੀ ਸੋਹਣਾ ਹੈਗਾ, ਬਰੀਕ ਪ੍ਰਿੰਟ ਹੈ, ਬਰੀਕ ਬੂਟੀ ਦਾ ਸੂਟ ਆਏਗਾ। ਭੈਣਾਂ ਬਰੀਕ ਬੂਟੀ ਦੇ ਸੂਟ ਮੰਗਦੀਆਂ ਵਿੱਚ ਆਪਣੇ ਤੋਂ। ਤੇ ਰੇਟ 600 ਰੁਪਏ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਜੀ। ਇਹ ਵੀ ਵਧੀਆ ਵਾਲਾ ਹੀ ਹੈ ਆਪਣੇ ਕੋਲੇ ਸੂਟ। ਇਹ ਮੈਚਿੰਗ ਸੂਟ ਆਏਗਾ, ਸੇਮ ਰੇਟ ਰਹੇਗਾ। ਇਹ ਵੀ ਬਹੁਤ ਹੀ ਵਧੀਆ ਸਿਦਕ ਦਾ ਹੀ ਇਹ ਵਾਲਾ ਪੀਸ ਆ ਗਿਆ। ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈ, ਚੈੱਕ ਕਰ ਸਕਦੇ ਹੋ ਤੁਸੀਂ।
ਸਾਰਿਆਂ ਨੂੰ ਪਤਾ ਵੀ ਇਹਨਾਂ ਸੂਟਾਂ ਦੇ ਰੇਟ ਕੀ ਹੈ। ਇਹਦੇ ਨਾਲ ਪਲੇਨ ਸਲਵਾਰ ਆਏਗੀ ਕਾਟਨ ਦੀ, ਵਧੀਆ ਵਾਲੀ ਕਾਟਨ ਦੀ ਹੋਵੇਗੀ। ਇਹਦਾ ਵੀ ਰੇਟ 600 ਦੇਣਾ ਜੀ ਆਪਾਂ। 600 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਜੀ। ਇਹ ਵੀ ਬਹੁਤ ਹੀ ਸੋਹਣੇ ਕਲਰ, ਪ੍ਰਿੰਟ ਬਹੁਤ ਹੀ ਸੋਹਣੇ ਆ, ਮਸਟਰਡ ਜਿਹਾ ਕਲਰ ਇਹ ਵੀ। ਇਹ ਮਹਿੰਦੀ ਮਸਟਰਡ ਕਲਰ ਆ ਗਿਆ। ਬਹੁਤ ਹੀ ਸੋਹਣੇ ਫਲਾਵਰ ਬਣੇ ਹੋਏ ਆ। ਇਹਦਾ ਆਪਾਂ ਜਿਹੜੀਆਂ ਭੈਣਾਂ ਆਪਣੇ ਨਾਲ WhatsApp ਤੇ ਜੁੜੀਆਂ ਹੋਈਆਂ, ਸਟੇਟਸ ਲਾਇਆ ਸੀ, ਕੋਟ ਸੈੱਟ ਬਣਾਇਆ ਕਸਟਮਰ ਨੇ ਆਪਣੇ ਤੋਂ ਆਫਲਾਈਨ ਲੈ ਕੇ। ਇਹ ਸੂਟ ਸੇਲ ਵੀ ਹੋ ਚੁੱਕੇ ਆਪਣੇ ਅੱਧੇ ਤਾਂ। ਇਹ ਵੀ ਦੋ ਪੀਸ ਰਹਿਣਗੇ ਜੀ। ਤੇ ਇਹਨਾਂ ਦਾ ਰੇਟ ਰਹੇਗਾ 550 ਰੁਪਇਆ। ਇਹ ਪ੍ਰਿੰਸ ਦੇ ਹੈ ਜੀ, ਏਕੇ ਦੇ ਹੈ, ਇਹ ਵੀ ਬਹੁਤ ਵਧੀਆ ਵਾਲੇ। ਚਲੋ ਇਹਨਾਂ ਦਾ ਰੇਟ ਆਪਾਂ ਤੁਹਾਨੂੰ 550 ਦੇਣਾ ਤੇ ਫ੍ਰੀ ਸ਼ਿਪਿੰਗ ਹੋਵੇਗੀ। ਇਹਨਾਂ ਦਾ 50 ਰੁਪਏ ਲੈਸ ਰਹਿਣਾ ਪ੍ਰਾਈਸ, ਫ੍ਰੀ ਸ਼ਿਪਿੰਗ, 550 ਰੁਪਇਆ ਰੇਟ। ਇਹ ਆ ਗਿਆ ਫਰੋਜੀ ਕਲਰ, ਬਹੁਤ ਹੀ ਪਿਆਰਾ। ਇਹ ਸੂਟ ਆਪਣੇ ਦੋਨੋਂ ਕਲਰਾਂ ਦੇ ਪਹਿਲਾਂ ਵਿਕ ਚੁੱਕੇ ਆ ਜੀ ਆਫਲਾਈਨ। ਹੋਰ ਵੀ ਆਪਣੇ ਕੋਲੇ ਬਹੁਤ ਸੂਟ ਸੀਗੇ, ਸੇਲ ਹੋ ਗਏ ਆ। ਕਲਰ ਇਹਦੇ ਵਿੱਚ ਹੋਰ ਵੀ ਆਏ ਸੀ। ਇਹਨਾਂ ਦਾ ਰੇਟ 550 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। 550 ਰੁਪਇਆ ਰੇਟ ਹੋਵੇਗਾ। ਇਹ ਸੂਟ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਆਪਣੇ ਕੋਲੇ ਪਲੇਨ ਸਲਵਾਰਾਂ ਵੀ ਹੈਗੀਆਂ ਇਹਦੀਆਂ। ਇਹ ਵੀ ਆ ਗਿਆ ਜੀ ਮਸਟਰਡ, ਇਹ ਹਲਦੀ ਵਾਲਾ ਮਸਟਰਡ ਕਲਰ ਆ ਗਿਆ, ਬਹੁਤ ਹੀ ਸੋਹਣਾ। ਕੱਪੜਾ ਇੰਨਾ ਕੁ ਸੌਫਟ ਹੈ ਨਾ, ਪ੍ਰਿੰਸ ਦੀ ਹੈਗੀ, ਏਕੇ ਟੈਕਸ ਦੀ ਇਹ ਬਹੁਤ ਹੀ ਵਧੀਆ ਵਾਲੀ ਕੈਮਰਿਕ, ਡਿਜੀਟਲ ਪ੍ਰਿੰਟ ਹੋਣਗੇ ਸਾਰੇ। ਇਹ ਵੀ ਦੋ ਪੀਸ ਆਉਣਗੇ। ਕੱਪੜਾ ਬਹੁਤ ਹੀ ਜ਼ਿਆਦਾ ਸੌਫਟ ਹੈ, ਕੋਈ ਇਹਨਾਂ ਦਾ ਕਲਰ ਨਹੀਂ ਫੇਡ ਹੁੰਦਾ, ਬਹੁਤ ਹੀ ਸੋਹਣਾ ਕੱਪੜਾ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਅੱਗੇ ਤੋਂ ਅੱਗੇ ਸਾਰੀਆਂ ਭੈਣਾਂ ਤੱਕ ਵੀਡੀਓ ਨੂੰ ਪਹੁੰਚਾਇਆ ਕਰੋ ਤਾਂ ਕਿ ਭੈਣਾਂ ਦੇ ਫਾਇਦੇ ਹੋ ਸਕਣ। ਇਹ ਜੋ ਆਪਾਂ ਸੂਟ ਦਿਖਾਏ ਆ ਤੁਹਾਨੂੰ ਓਡੀ ਕਲੈਕਸ਼ਨ ਦੇ ਤੇ ਏਕੇ ਟੈਕਸ ਦੇ, ਵਧੀਆ ਵਾਲੇ ਸੂਟ ਹੁੰਦੇ ਆ ਜੀ, ਸਾਰਿਆਂ ਨੂੰ ਪਤਾ ਹੈਗਾ। ਇਹ ਸੂਟ ਓਡੀ ਵਾਲੇ ਤਾਂ ਜਿਹੜੇ ਹੈਗੇ ਆ, 800-900 ਦਾ ਸੂਟ ਬਾਜ਼ਾਰ ਦਾ ਰੇਟ ਹੈ ਜੀ, ਆਪਾਂ ਤੁਹਾਨੂੰ ਸਿਰਫ 600 ਦੇ ਵਿੱਚ ਘਰ ਪਹੁੰਚਦਾ ਕਰ ਦੇਣਾ ਜੀ। ਤੇ ਇਹ ਏਕੇ ਟੈਕਸ ਦਾ ਵੀ 700-800 ਤੋਂ ਘੱਟ ਨਹੀਂ ਆਉਂਦਾ ਗਾ, ਇਹ ਵੀ ਆਪਾਂ ਤੁਹਾਨੂੰ 550 ਦੇ ਵਿੱਚ ਦੇ ਦੇਣਾ ਗਾ। ਤੇ ਵੀਡੀਓ ਦਾ ਵੱਧ ਤੋਂ ਵੱਧ ਲਾਹਾ ਲਿਆ ਕਰੋ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਲਿਆ ਕਰੋ ਜੀ। ਤੇ ਇੱਕ ਆਪਾਂ ਬਾਰ-ਬਾਰ ਬੋਲਦੇ ਵੀ ਤਾਂ ਚੰਗੇ ਨਹੀਂ ਲੱਗਦੇ ਭੈਣਾਂ, ਆਪਾਂ ਨੂੰ ਵਿੱਚ ਮੈਸੇਜ ਆਉਂਦੇ ਆ COD ਬਾਰੇ ਪੁੱਛਦੇ ਆ, ਜੋ ਕਿ ਆਪਾਂ ਨਹੀਂ ਕਰਦੇ, ਆਪਾਂ ਪੇਮੈਂਟ ਆਨਲਾਈਨ ਹੀ ਕਰਾਉਣੇ ਆ ਜੀ। ਤੇ ਇਹਦੇ ਨਾਲ ਹੀ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, thank you.